ਕਿੱਥੋਂ ਲਿਆ? ਦਰਬਾਰੀ ਦਾਸ ਹੈ ਇੱਕ ਬੈਰੋਂ ਕੀ, ਉਹਦੀ ਹਰਜਸ ਪੋਥੀ ਪਈ ਹੈ ਲਿਖੀ ਹੋਈ, ਮਹਾਰਾਜ ਦੀ ਦੇਹ ਜਿੰਨੀ ਹੈ, ਲਿਖਤ ਦੀ ਪੋਥੀ ਹੈ, ਉਹਦੇ ਵਿੱਚ ਇਹ ਦਾਸ ਨੂੰ ਦੇਖੀ ਹੈ, ਉੱਥੋਂ ਉਹਨੂੰ ਕਵਿਤਾ ਲਈ ਹੈ। ਹੈ ਦਰਬਾਰੀ ਦਾਸ ਦੀ ਕਵਿਤਾ ਤੇ ਗੁਰੂ ਸਾਹਿਬ ਦੇ ਨਾਉ ਸਾਧ ਸੰਗਤ ਜੀ ਰੱਖ ਕੇ ਵੀ ਦਸਾਂ ਪਾਤਸ਼ਾਹਾਂ ਦਾ ਸਰੂਪ ਇਉਂ ਬਣ ਸਕਦਾ। ਆਹ ਯਤਨ ਕਰਨ ਵਾਸਤੇ ਜਿਸ ਪ੍ਰਕਾਰ ਭਾਈ ਰਣਧੀਰ ਸਿੰਘ ਨੇ ਇਹ ਲਿਖ ਦਿੱਤਾ ਸੀ ਖਰੜੇ ਤੇ ਕਿ ਰਾਗਮਾਲਾ ਜਿਹੜੀ ਹੈ ਇਹ ਕਿ ਕਿਉਂਕਿ ਜਿਹੜਾ ਬੁਰਜ ਆਲਾ ਸਿੰਘ ਦਾ ਉਹਦੇ 'ਚ ਰਾਗਮਾਲਾ ਤੋਂ ਬਗੈਰ ਬੀੜ ਪਈ ਹੈ, ਉਹੋ ਹੀ ਕਰਤਾਰਪੁਰ ਸਾਹਿਬ ਦੀ ਬੀੜ ਦਾ ਉਤਾਰਾ ਸੀ, ਹੋਰ ਕੋਈ ਬੀੜ ਦਾ ਉਤਾਰਾ ਨਹੀਂ ਸੀ। ਅਤੇ ਉਹੋ ਹੀ ਫੂਲਾ ਆਪਣੇ ਬਾਬਾ ਆਲਾ ਸਿੰਘ ਦੇ ਬੁਰਜ 'ਚੋਂ ਸੇਵਾ ਕਰਦਾ ਰਿਹਾ। ਯਾਨੀ ਕਿ ਸਿੱਖਾਂ 'ਚ ਕੋਈ ਨਾ ਕੋਈ ਫਰਕ ਪਾ ਦੇ। ਇਹ ਫਰਕ ਪਾਉਣ ਵਾਸਤੇ ਸੋਭਾ ਸਿੰਘ ਗਿਆਨੀ ਭਾਈ ਸੰਤੋਖ ਸਿੰਘ ਦੇ ਵੇਲੇ ਹੋਇਆ। ਉਸ ਨੂੰ ਦਿਲਵਾਲੀ ਉਹਦਾ ਨਾਮ ਸੀ। ਗੁਰੂ ਗ੍ਰੰਥ ਸਾਹਿਬ ਜੀ ਰਾਗਮਾਲਾ ਤੋਂ ਬਗੈਰ ਲਿਖ ਕੇ ਅਕਾਲ ਤਖਤ ਲਿਆਂਦੇ। ਅਕਾਲ ਤਖਤ ਲਿਆ ਕੇ ਕਿਹਾ ਮੇਰਾ ਪ੍ਰਵਾਨ ਕਰੋ, ਗੁਰੂ ਗ੍ਰੰਥ ਸਾਹਿਬ ਲਿਖਿਆ ਹੋਇਆ। ਇਹ ਸੰਗਤਾਂ ਦੀ ਅਰਦਾਸ ਮਹਾਰਾਜ ਅਕਾਲ ਤਖਤ ਦੇ ਅੱਗੇ ਕੀਤੀ, ਪ੍ਰਵਾਨ ਹੋਈ। ਉਹ ਪ੍ਰਵਾਨ ਹੋਈ ਅਰਦਾਸ 'ਚ ਗਿਆਨੀ ਸੋਭਾ ਸਿੰਘ ਦੇ ਮੂੰਹ ਵਿੱਚ ਕੀੜੇ ਪੈ ਗਏ। ਜਿਸ ਵਕਤ ਜ਼ਬਾਨ ਗਲ ਗਈ, ਫਿਰ ਅਸੀਂ ਲਿਖਤੀ ਮਾਫੀ ਮੰਗੀ। ਉਹ ਹਰਿਮੰਦਰ ਸਾਹਿਬ ਦੇ ਵਿੱਚ ਲਿਖਤੀ ਮਾਫੀ ਪਹਿਲਾਂ ਸੀਗੀ। ਇਹ ਤਿੰਨਾਂ ਪੌੜੀਆਂ ਵਾਲੀ ਵਾਰ ਇੰਨੀ ਰਚੀ ਹੈ। ਇਹਦੀ ਉਥਾਨਕਾ ਇਸ ਪ੍ਰਕਾਰ ਹੈ। ਸਤਿਗੁਰੂ ਜੀ ਜਦੋਂ ਬਸੰਤ ਰਾਗ ਦੀ ਵਾਰ ਸ਼ੁਰੂ ਕੀਤੀ ਹੈ, ਉਸ ਵਕਤ ਵੱਡਾ ਦਿਨ ਆ ਗਿਆ ਸੀ, ਲੰਗਰ ਤਿਆਰ ਹੋ ਗਿਆ ਸੀ ਤੇ ਲਾਂਗਰੀ ਸਿੰਘ ਹੱਥ ਜੋੜ ਕੇ ਖੜਾ ਰਿਹਾ ਮਹਾਰਾਜ ਦੇ ਅੱਗੇ। ਗੁਰੂ ਮਹਾਰਾਜ ਸਾਹਿਬ ਜੀ ਜਦੋਂ ਤਿੰਨ ਪੌੜੀਆਂ ਰਚ ਚੁੱਕੇ ਤਾਂ ਨੂੰ ਦ੍ਰਿਸ਼ਟੀ ਕਰਕੇ ਤੱਕਿਆ, ਸਿੱਖ ਹੱਥ ਜੋੜੀ ਖੜਾ। ਮਹਾਰਾਜ ਕਹਿੰਦੇ ਆ ਭਾਈ, ਕਹਿੰਦੇ ਮਹਾਰਾਜ ਭੋਜਨ ਤਿਆਰ ਹੈ। ਹਜ਼ੂਰ ਨੇ ਉਸ ਵੇਲੇ ਭੋਜਨ ਦਾ ਸਤਿਕਾਰ ਕਰਨ ਵਾਸਤੇ ਗਰੀਬ ਨਵਾਜ਼ ਜੀ ਨੂੰ ਕਹਿੰਦੇ ਇੰਨੀ ਵਾਰ ਹੀ ਰਚੀ, ਫਿਰ ਦੁਬਾਰਾ ਦੂਸਰੀ ਵਾਰ ਪੌੜੀਆਂ ਨਹੀਂ ਰਚੀਆਂ, ਇੰਨੀ ਤਿੰਨਾਂ ਪੌੜੀਆਂ ਵਾਲੀ ਇਹ ਵਾਰ ਰਹਿਣ ਦਿੱਤੀ। ਇਹ ਅੰਨ ਦਾ ਸਤਿਕਾਰ ਕੀਤਾ ਮਹਾਰਾਜ ਜੀ ਨੇ। ਇਸ ਸਤਿਕਾਰ ਨੂੰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਨੇ ਸੰਗਤ ਦੇ ਅੰਦਰ ਅੰਮ੍ਰਿਤ ਰੂਪ ਬਾਣੀ ਜਿਹੜੀ ਹੈ ਇਹ ਇੰਨੀ ਫੇਰ ਸਤਿਗੁਰਾਂ ਦੀ ਮਰਜ਼ੀ ਐਵੇਂ ਸੀ, ਇਹ ਤਿੰਨ ਪੌੜੀਆਂ ਦੀ ਰਚਨੀ ਸੀ, ਇੰਨੀ ਰਚ ਕੇ ਹੀ ਇਸ ਦਾ ਭੋਗ ਪਾਇਆ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇਸ ਵਾਰ ਦੇ ਤਾਈਂ ਬਾਬੂ ਤੇਜਾ ਸਿੰਘ ਜੀ ਕਿਤੇ ਹਜ਼ੂਰ ਸਾਹਿਬ ਗਏ ਹਨ। ਹਜ਼ੂਰ ਸਾਹਿਬ ਜਾ ਕੇ ਉਹਨਾਂ ਨੇ ਰਾਹ ਦੇ ਵਿੱਚੋਂ ਕਿਤੇ ਆਉਂਦਿਆਂ ਨੇ ਜਾਂ ਤਾਂ ਕੋਈ ਕਾਪੀ ਤਿਆਰ ਕੀਤੀ ਹੈ ਅਤੇ ਜਾਂ ਉਹਨਾਂ ਨੂੰ ਕੋਈ ਖਰੜਾ ਮਿਲਿਆ। ਉਹਨੇ ਕਿਹਾ ਹਜ਼ੂਰ ਸਾਹਿਬ ਦੀ ਯਾਤਰਾ ਕਰਨ ਗਿਆ, ਸਾਨੂੰ 15 ਪੌੜੀਆਂ ਵਾਲੀ ਬਸੰਤ ਦੀ ਵਾਰ ਮਿਲੀ ਹੈ, ਜਿਹਦੇ 'ਚ ਨਾਲ ਸ਼ਲੋਕ ਲਿਖੇ ਹੈ। ਸ਼ਲੋਕਾਂ ਵਿੱਚ ਅੱਠਵੇਂ ਪਾਤਸ਼ਾਹ ਦਾ ਇੱਕ ਸ਼ਲੋਕ ਲਿਖਿਆ, ਉਹ ਸ਼ਲੋਕ ਲਿਖਿਆ, ਵਾਹਿਗੁਰੂ ਨਾਮ ਜਹਾਜ਼ ਚੜ੍ਹੇ ਸੋ ਉਤਰੇ ਪਾਰ, ਜੋ ਸਰਧਾ ਕਰ ਸੇਵ ਦੇ ਪਾਰ ਉਤਾਰਨ ਹਾਰ, ਗੁਰੂ ਨਾਨਕ ਪੂਰਨ ਸੰਤ, ਨਾਲ ਮਹੱਲਾ ਇਉਂ ਲਿਖਿਆ। ਇਸ ਪ੍ਰਕਾਰ ਦੀ ਰਚਨਾ ਰਚੀ ਹੈ ਅਤੇ ਛੇਵੇਂ ਪਾਤਸ਼ਾਹ ਦੇ ਮਹੱਲੇ 'ਤੇ ਸ਼ਲੋਕ ਰਚੇ ਹੈ, ਸੱਤਵੇਂ ਪਾਤਸ਼ਾਹ ਦੇ ਮਹੱਲੇ 'ਤੇ ਸ਼ਲੋਕ ਰਚੇ ਹੈ। ਇਸ ਪ੍ਰਕਾਰ ਤਿੰਨਾਂ ਪਾਤਸ਼ਾਹਾਂ ਦੀ ਬਾਣੀ ਨਹੀਂ ਨਾ Gurbani 'ਚ ਲਿਖੀ ਹੋਈ। ਛੇਵੇਂ ਪਾਤਸ਼ਾਹ ਤਾਂ 9 ਧੁਨਾਂ ਹੀ ਉਚਾਰੀਆਂ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਹਨਗੀਆਂ। ਸੱਤਵੇਂ ਨੂੰ ਬਾਣੀ ਦਾ ਪ੍ਰਚਾਰ ਹੀ ਕੀਤਾ, ਅੱਠਵੇਂ ਨੂੰ ਵੀ ਇੰਨੀ ਬਾਣੀ ਪਿਆਰ ਨਾਲ ਪੜ੍ਹੀ ਹੈ, ਜਿਸ ਵੇਲੇ ਸਿੱਖ ਨੂੰ ਮਹਾਰਾਜ ਨੂੰ ਪਰਖਣ ਗਿਆ, ਸੂਈ ਪਾਵੇ 'ਚ ਮੋਮ ਵਾਂਗੂ ਢਲ ਗਈ ਸੀ, ਇੰਨੀ ਪਿਆਰ ਨਾਲ ਬਾਣੀ ਗੁਰੂ ਹਰਕ੍ਰਿਸ਼ਨ ਸਾਹਿਬ ਪੜ੍ਹਿਆ ਕਰਦੇ। ਇਸ ਪ੍ਰਕਾਰ ਇਹਨਾਂ ਗੁਰਾਂ ਦੀ ਬਾਣੀ ਨੂੰ ਇਹਨਾਂ ਨੇ ਕਿੱਥੋਂ ਲਿਆ? ਦਰਬਾਰੀ ਦਾਸ ਹੈ ਇੱਕ ਬੈਰੋਂ ਕੀ, ਉਹਦੀ ਹਰਜਸ ਪੋਥੀ ਪਈ ਹੈ ਲਿਖੀ ਹੋਈ, ਮਹਾਰਾਜ ਦੀ ਦੇਹ ਜਿੰਨੀ ਹੈ ਲਿਖਤ ਦੀ ਪੋਥੀ ਹੈ, ਉਹਦੇ ਵਿੱਚ ਦਾਸ ਨੂੰ ਦੇਖੀ ਹੈ, ਉੱਥੋਂ ਉਹਨੂੰ ਕਵਿਤਾ ਲਈ ਹੈ। ਹੈ ਦਰਬਾਰੀ ਦਾਸ ਦੀ ਕਵਿਤਾ ਅਤੇ ਗੁਰੂ ਸਾਹਿਬ ਦੇ ਨਾਂ ਸਾਧ ਸੰਗਤ ਜੀ ਰੱਖ ਕੇ ਵੀ ਦਸਾਂ ਪਾਤਸ਼ਾਹਾਂ ਦਾ ਸਰੂਪ ਇਉਂ ਬਣ ਸਕਦਾ। ਆਹ ਯਤਨ ਕਰਨ ਵਾਸਤੇ ਇਉਂ ਨਹੀਂ ਸਮਝਿਆ, ਜੇ ਪਹਿਲੇ ਪਾਤਸ਼ਾਹ ਬੋਲੇ ਤਾਂ ਵੀ ਦਸੇ ਪਾਤਸ਼ਾਹ ਹੀ ਹੈ, ਜੇ ਦੂਜੇ ਪਾਤਸ਼ਾਹ ਦੀ ਬਾਣੀ ਹੈ ਤਾਂ ਵੀ ਦਸਾਂ ਪਾਤਸ਼ਾਹਾਂ ਦੀ ਹੈ, ਇੱਕ ਜੋਤ ਨਹੀਂ ਮਾਨੀ। ਸੋ ਜੋਤ ਉਹ ਜੁਗਤ ਸਾਸੈ ਕਾਂ ਫੇਰ ਪਲਟੀਐ। ਇਉਂ ਆਪਦੇ ਭਰਮ ਨੂੰ ਮੇਟਣ ਵਾਸਤੇ ਅਤੇ ਲੋਕਾਂ ਦੀਆਂ ਸ਼ੰਕਾ ਮੇਟਣ ਵਾਸਤੇ ਉਹਨਾਂ ਨੂੰ 15 ਪੌੜੀਆਂ ਵਾਲੀ ਇਹ ਬਸੰਤ ਦੀ ਵਾਰ ਬਣਾ ਦਿੱਤੀ। ਉਹ ਦਾਸ ਦੀਆਂ ਅੱਖਾਂ ਉੱਤੇ ਵਿੱਚ ਰਾਏਪੁਰ ਜਦੋਂ ਗਏ ਹੈ, ਉੱਥੇ ਇੱਕ ਪ੍ਰੇਮੀ ਨੂੰ ਦਿਖਾਈ ਸੀ ਕਿ ਜੀ ਆਹ ਵਾਰ ਆ, ਪੜ੍ਹ ਲਓ, ਵੇਖ ਲਓ। ਮੈਂ ਕਿਹਾ ਵੀ ਮੈਂ ਵੇਖ ਤਾਂ ਲਈ ਹੈ, ਪਰ ਰੱਖਣ ਦੀ ਮੈਨੂੰ ਲੋੜ ਨਹੀਂ, ਜਿਹੜੀ ਗੁਰੂ ਸਾਹਿਬ ਨੇ ਕੀਤੀ ਹੈ ਉਹ ਤੋਂ ਉਲਟ ਜਿਹੜਾ ਆਦਮੀ ਬਣਾਉਂਦਾ ਉਹ ਆਪਦੀ ਗਲਤੀ ਨੂੰ ਮਹਿਸੂਸ ਨਹੀਂ ਕਰਦਾ, ਚੋਰੀ ਕਰਦਾ। ਮੈਂ ਦਰਬਾਰੀ ਦਾਸ ਦੀ ਪੋਥੀ 'ਚ ਵੇਖਿਆ ਲਿਖੀ ਹੋਈ ਕਵਿਤਾ, ਉਹ ਦਰਬਾਰੀ ਦਾਸ ਦੀ ਰਚਨਾ ਹੈ ਅਤੇ ਮਹਾਰਾਜ ਦੇ ਉੱਤੇ ਮੁਹੱਲੇ ਲਿਖੇ ਹੈ, ਸੱਤਵੇਂ ਦੇ ਅਤੇ ਛੇਵੇਂ ਦੇ ਅਤੇ ਅੱਠਵੇਂ ਦੇ। ਇਹ ਉੱਥੋਂ ਦੀ ਰਚਨਾ ਲਿਆ ਕੇ ਇਸ ਨੇ ਇਹ ਲੁਕੋ ਕੇ ਸੰਗਤਾਂ ਦੇ ਅੰਦਰ ਚੋਰੀ ਕਰਕੇ ਵੀ ਇਹ ਦਸਾਂ ਪਾਤਸ਼ਾਹਾਂ ਦੀ ਬਾਣੀ ਬਣਾਉਣ ਵਾਸਤੇ ਯਤਨ ਕੀਤਾ। ਮੈਨੂੰ ਤਾਂ ਲੋੜ ਨਹੀਂ ਇਸ ਦੀ, ਮੈਨੂੰ ਤਾਂ ਜੋ ਕੁਛ ਗੁਰੂ ਸਾਹਿਬ ਰਚਿਆ ਪੂਰੇ ਕਾ ਕੇ ਸਭ ਕੁਛ ਪੂਰਾ, ਘੱਟ ਵੱਧ ਕੁਛ ਨਹੀਂ, ਮੈਂ ਤਾਂ ਇਹੋ ਹੀ ਨਿਸ਼ਚਾ ਰੱਖਦਾ। ਇਹ ਸੁਣ ਕਰਕੇ ਉਹ ਕਹਿਣ ਲੱਗਾ ਚੰਗਾ ਤੁਹਾਡੀ ਮਰਜ਼ੀ ਹੈ, ਜੇ ਲੈਣੀ ਤਾਂ ਪ੍ਰਚਾਰ ਵਾਸਤੇ ਲੈ ਜਾਓ। ਫਿਰ ਮੈਂ ਦੇਖ ਕੇ ਉਸੇ ਨੂੰ ਵਾਪਸ ਕਰਤੀ ਸੀ ਸਾਧ ਸੰਗਤ ਜੀ।
ਇਸ ਪ੍ਰਕਾਰ ਦੇ ਬੜੇ ਯਤਨ ਕੀਤੇ ਗਏ। ਕਸ਼ਮੀਰੀ ਪੱਤਰੇ ਲਿਆ ਕੇ ਦਸਵੇਂ ਪਾਤਸ਼ਾਹ ਦੇ ਜਿਹੜੇ ਬਾਣੀ ਹੈ ਦਸਮ ਬੀੜ ਦੀ, ਉਹ ਨਿਰਗੁਣ ਦੀ ਵਾਚਕ ਲਿਖ ਕੇ ਅਤੇ ਇਸੇ ਪ੍ਰਕਾਰ ਇਹ ਮਹੱਲੇ ਬਸੰਤ ਦੀਆਂ 15 ਪੌੜੀਆਂ ਬਣਾ ਕੇ ਇਸ ਪ੍ਰਕਾਰ ਦੇ ਮਹੱਲੇ ਚਾੜ੍ਹ ਕੇ ਉਹਨਾਂ ਨੇ ਯਤਨ ਕੀਤਾ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਸਾਡੇ ਵੱਲੋਂ ਪ੍ਰਵਿਰਤ ਹੋ ਜਾਵੇ ਅਤੇ ਇਹ ਮਹਾਰਾਜ ਦੀ ਬੀੜ ਸਾਨੂੰ ਪੁਰਾਤਨ ਮਿਲੀ ਹੈ। ਜਿਹੜੇ ਮਾਝੇ ਵਾਲੇ ਸੀ ਉਹਨਾਂ ਨੇ ਕਿ ਜਿੱਦ ਕਰਕੇ ਇਹ Guru_Gobind_Singh ਸਾਹਿਬ ਨੇ ਕਿ ਬੀੜ ਰਚੀ ਸੀ, ਇਹਨੂੰ ਪ੍ਰਵਾਨ ਨਹੀਂ ਕੀਤਾ, ਇਸ ਕਰਕੇ ਸੰਗਤਾਂ 'ਚ ਪ੍ਰਵਿਰਤ ਨਹੀਂ ਹੋਈ। ਇਹ ਜੇ ਕੁਝ ਯਤਨ ਕਰਨ ਦੇ ਯਤਨ ਕੀਤੇ ਆ। ਜਿਸ ਪ੍ਰਕਾਰ ਭਾਈ ਰਣਧੀਰ ਸਿੰਘ ਨੇ ਇਹ ਲਿਖ ਦਿੱਤਾ ਸੀ ਖਰੜੇ 'ਤੇ ਕਿ ਰਾਗਮਾਲਾ ਜਿਹੜੀ ਹੈ ਇਹ ਕਿ ਕਿਉਂਕਿ ਜਿਹੜਾ ਬੁਰਜ ਆਲਾ ਸਿੰਘ ਦਾ ਉਹਦੇ 'ਚ ਰਾਗਮਾਲਾ ਤੋਂ ਬਗੈਰ ਬੀੜ ਪਈ ਹੈ, ਉਹੋ ਹੀ ਕਰਤਾਰਪੁਰ ਸਾਹਿਬ ਦੀ ਬੀੜ ਦਾ ਉਤਾਰਾ ਸੀ, ਹੋਰ ਕੋਈ ਬੀੜ ਦਾ ਉਤਾਰਾ ਨਹੀਂ ਸੀ। ਅਤੇ ਉਹੋ ਹੀ ਫੂਲਾ ਆਪਣੇ ਬਾਬਾ ਆਲਾ ਸਿੰਘ ਦੇ ਬੁਰਜ 'ਚੋਂ ਸੇਵਾ ਕਰਦਾ ਰਿਹਾ। ਉਹ ਗੱਲ ਅਸਲ 'ਚ ਇਉਂ ਸੀ, ਦਿੱਲੀ ਵਾਲਾ ਜਿਹੜਾ ਸੋਭਾ ਸਿੰਘ ਗਿਆਨੀ ਸੀ, ਉਸ ਸਾਧ ਸੰਗਤ ਜੀ ਦਿੱਲੀ ਵਿੱਚ ਇੱਕ ਈਸਾਈ ਨੇ ਮੁਕੱਦਮਾ ਉਹਦਾ ਜਿਤਾਇਆ ਸੀ, ਕੋਈ ਘਰੋਗੀ ਮਾਮਲਾ ਸੀ ਭਰਾਵਾਂ ਦਾ ਸੋਭਾ ਸਿੰਘ ਗਿਆਨੀ ਦਾ, ਉਹ ਜਿੱਤਿਆ ਨਹੀਂ ਜਾਂਦਾ। ਇਹਨੇ ਕਿਹਾ ਸਿੱਖਾਂ 'ਚ ਕੋਈ ਨਾ ਕੋਈ ਫਰਕ ਪਾ ਦੇ। ਇਹ ਫਰਕ ਪਾਉਣ ਵਾਸਤੇ ਸੋਭਾ ਸਿੰਘ ਗਿਆਨੀ ਭਾਈ ਸੰਤੋਖ ਸਿੰਘ ਦੇ ਵੇਲੇ ਹੋਇਆ। ਉਸ ਨੂੰ ਦਿਲਵਾਲੀ ਉਹਦਾ ਨਾਮ ਸੀ। ਗੁਰੂ ਗ੍ਰੰਥ ਸਾਹਿਬ ਜੀ ਰਾਗਮਾਲਾ ਤੋਂ ਬਗੈਰ ਲਿਖ ਕੇ ਅਕਾਲ ਤਖਤ ਲਿਆਂਦੇ। ਅਕਾਲ ਤਖਤ ਲਿਆ ਕੇ ਕਿਹਾ ਮੇਰਾ ਪ੍ਰਵਾਨ ਕਰੋ, ਗੁਰੂ ਗ੍ਰੰਥ ਸਾਹਿਬ ਲਿਖਿਆ ਹੋਇਆ। ਸਿੰਘਾਂ ਨੂੰ ਉਸੇ ਵੇਲੇ ਅਰਦਾਸ ਕੀਤੀ ਕਿ ਮਹਾਰਾਜ ਆਪ ਦੀ ਜੇ ਬਾਣੀ ਨਹੀਂ ਤਾਂ 8 ਦਿਨਾਂ ਦੇ ਅੰਦਰ ਅਸੀਂ ਜਾਂ ਤਾਂ ਸਾਰੇ ਛੱਡ ਦਿਆਂਗੇ ਪੜ੍ਹਨੀ, ਅਤੇ ਜੇ ਆਪ ਦੀ ਬਾਣੀ ਹੈ ਤਾਂ ਗਿਆਨੀ ਨੂੰ ਕੋਈ ਡੰਡ ਹੋਣਾ ਚਾਹੀਦਾ। ਇਹ ਸੰਗਤਾਂ ਦੀ ਅਰਦਾਸ ਮਹਾਰਾਜ ਅਕਾਲ ਤਖਤ ਦੇ ਅੱਗੇ ਕੀਤੀ, ਪ੍ਰਵਾਨ ਹੋਈ। ਉਹ ਪ੍ਰਵਾਨ ਹੋਈ ਅਰਦਾਸ 'ਚ ਗਿਆਨੀ ਸੋਭਾ ਸਿੰਘ ਦੇ ਮੂੰਹ ਵਿੱਚ ਕੀੜੇ ਪੈ ਗਏ। ਜਿਸ ਵਕਤ ਜ਼ਬਾਨ ਗਲ ਗਈ, ਫਿਰ ਅਸੀਂ ਲਿਖਤੀ ਮਾਫੀ ਮੰਗੀ। ਉਹ ਹਰਿਮੰਦਰ ਸਾਹਿਬ ਦੇ ਵਿੱਚ ਲਿਖਤੀ ਮਾਫੀ ਪਹਿਲਾਂ ਸੀਗੀ। ਜਦੋਂ ਇਹਨਾਂ ਨੂੰ ਕਮੇਟੀ ਵਾਲਿਆਂ ਨੇ ਰਾਗਮਾਲਾ ਛੱਡੀ ਹੈ ਨਨਕਾਣੇ ਸਾਹਿਬ ਤੋਂ, ਅਤੇ ਇਸੇ ਤਰ੍ਹਾਂ ਪੰਜੇ ਸਾਹਿਬ ਦੀ ਅਤੇ ਲਾਹੌਰ ਦੀ, ਡੇਰੇ ਸਾਹਿਬ ਦੀ ਅਤੇ ਅੰਮ੍ਰਿਤਸਰ ਗੜਗੱਜ ਵਾਲਿਆਂ ਨੇ ਉਦੋਂ ਲਿਖਤ ਗੁਪਤ ਕਰਤੀ। ਸਾਧ ਸੰਗਤ ਜੀ, ਇਉਂ ਸੋਭਾ ਸਿੰਘ ਨੂੰ ਡੰਡ ਜਿਹੜਾ ਦਿੱਤਾ ਸੀ ਮਹਾਰਾਜ ਵੱਲੋਂ, ਉਹਦੀ ਜ਼ੁਬਾਨ ਗਲ ਗਈ ਸੀ, ਉਹ ਲਿਖਤ ਸੀ। ਇਸ ਤਰ੍ਹਾਂ ਦੀਆਂ ਲਿਖਤਾਂ ਜਿਹੜੀਆਂ ਛਪਾ ਕੇ ਚੋਰੀ ਕਰਨੀ, ਇਹ ਚੰਗਾ ਕੰਮ ਨਹੀਂ ਸੀ। ਪੰਥ ਦੀ ਚੀਜ਼ ਸੀ। ਇਸ ਪੰਥ ਦੀ ਜਿਹੜੀ ਚੀਜ਼ ਸੀ ਉਸ ਨੂੰ ਅਣਹੋਈ ਬਣਾਉਣ ਵਾਸਤੇ ਕੁਝ ਯਤਨ ਕਰਦੇ ਰਹੇ ਲੋਕ।
ਸੋ ਗੁਰੂ ਮਹਾਰਾਜ ਸਾਹਿਬ ਦੀ ਜਿਹੜੀ ਪਵਿੱਤਰ ਬਾਣੀ ਹੈ ਉਹ ਜਿੰਨੀ ਹੈ ਇੰਨੀ ਹੈ। ਇਹਦੋਂ ਬਾਅਦ ਜਿਹੜੀ ਸ਼ੰਕਾ ਕਰਨੀ ਹੈ ਇਹ ਆਪਣੀ ਮਨਮਤ ਕਰਨੀ ਹੈ। ਆਪਾਂ ਇਹੋ ਅਰਦਾਸ ਕਰੀਏ, ਮਹਾਰਾਜ ਸਾਡਾ ਤਾਂ ਨਿਸ਼ਚਾ ਜਿਵੇਂ ਆਪ ਨੂੰ ਪੂਰੇ ਸਤਿਗੁਰੂ ਕੀਤਾ ਉਹ ਰਹੇ, ਸਾਡਾ ਮਨ ਡੋਲੇ ਨਾ, ਹੋਰ ਕਿਸੇ ਦੀ ਬਣਾਈ ਤੇ ਰੀਝੇ ਨਾ, ਤੇ ਆਪਦੀ ਬਾਣੀ ਨੂੰ ਕਦੇ ਛੱਡੇ ਨਾ। ਸੱਚੇ ਪਾਤਸ਼ਾਹ ਇਹ ਨਿਸ਼ਚਾ ਰੱਖਣਾ। ਸਾਧ ਸੰਗਤ ਜੀ, ਇਹ ਬਸੰਤ ਦੀ ਵਾਰ ਤਿੰਨਾਂ ਪੌੜੀਆਂ ਵਾਲੀ ਗੁਰੂ ਸਾਹਿਬ ਜੀ ਨੇ ਰਚੀ ਹੈ, ਇੱਥੇ ਹੀ ਭੋਗ ਪਾਇਆ ਹੈ।
ਅਗਮ ਅਗੋਚਰ ਸਾਹਿਬ ਦੂਸਰ ਲਵੈ ਨਾ ਲਾਵੈ।
ਸਾਹਿਬੋ ਕੌਣ ਅਨ ਲਾਵੈ,
ਸੱਚ ਪੂਰੈ ਗੁਰ
ਪੂਰਾ ਗੁਰ ਉਪਦੇਸਿਆ, ਨਾਨਕ ਸੁਣਾਵ।
ਨਾਨਕ ਸੁਣਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।